ਸਾਰਿਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਹਾਂ ਖੁਮਾਰੀ ਤੇਰੀ ਚੈਨਲ ਤੋਂ ਸਰਬਜੀਤ ਕੌਰ। ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਮੇਰੇ ਚੈਨਲ ਤੇ। ਲਓ ਜੀ, ਇੱਕ ਸਾਖੀ ਤੋਂ ਆਪਾਂ ਸ਼ੁਰੂ ਕਰਨ ਲੱਗੇ ਹਾਂ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਪੂਰਨ ਮਸੰਦ ਜਿਉਣਾ ਤੇ ਟਿੰਡ, ਇਹ ਸਾਖੀ ਹੈ ਜੀ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਚਮਕੌਰ ਸਾਹਿਬ ਦੀ ਗੜ੍ਹੀ ਨੂੰ ਛੱਡ ਕੇ ਤੇ ਦੁਸ਼ਮਣ ਨੂੰ ਲਲਕਾਰ ਕੇ ਅੱਗੇ ਵਧੇ ਤਾਂ ਪਿੰਡ ਬਹਿਲੋਲਪੁਰ ਦੇ ਨਜ਼ਦੀਕ ਉਹ ਪਹੁੰਚ ਗਏ। ਤਾਂ ਇਸ ਪਿੰਡ 'ਚ ਕਹਿੰਦੇ ਗੁਰੂ ਘਰ ਦਾ ਮਸੰਦ ਪੂਰਨ ਰਹਿੰਦਾ ਸੀ। ਇਹਨੂੰ ਨਗੀਨਾ ਖੱਤਰੀ ਵੀ ਕਿਹਾ ਜਾਂਦਾ ਸੀਗਾ। ਇਹ ਬਹੁਤ ਸਾਲਾਂ ਤੋਂ ਕਹਿੰਦੇ ਗੁਰੂ ਘਰ 'ਚ ਰਸਦ ਤੇ ਭੇਟਾ ਇਕੱਠੀ ਕਰਕੇ ਭੇਜਿਆ ਕਰਦਾ ਸੀ। ਜਦੋਂ ਵੀ ਇਹਨੇ ਸ਼੍ਰੀ ਅਨੰਦਪੁਰ ਸਾਹਿਬ ਗੁਰੂ ਜੀ ਦੇ ਦਰਸ਼ਨਾਂ ਲਈ ਜਾਣਾ ਤਾਂ ਅਕਸਰ ਕਹਿਣਾ ਕਿ ਗੁਰੂ ਜੀ, ਕਦੇ ਮੇਰੇ ਘਰ ਵੀ ਆ ਕੇ ਚਰਨ ਪਾਓ। ਕਹਿੰਦੇ ਇਹ ਹਰ ਵਾਰੀ ਗੁਰੂ ਜੀ ਅੱਗੇ ਬੇਨਤੀ ਕਰਦਾ ਕਿ ਮਹਾਰਾਜ ਜੀ, ਤੁਸੀਂ ਕਦੇ ਵੀ ਇਸ ਗਰੀਬ ਦੀ ਝੌਂਪੜੀ 'ਚ ਨਹੀਂ ਆਉਂਦੇ, ਕਦੇ ਤਾਂ ਮੈਨੂੰ ਮਾਣ ਬਖਸ਼ੋ ਕਿ ਮੈਂ ਆਪ ਜੀ ਦੀ ਸੇਵਾ ਕਰ ਸਕਾਂ। ਤਾਂ ਗੁਰੂ ਜੀ ਕਹਿੰਦੇ ਇਹਦੀਆਂ ਗੱਲਾਂ ਸੁਣ ਕੇ ਹੱਸ ਛੱਡਦੇ ਸੀ ਤੇ ਕਦੇ-ਕਦੇ ਕਹਿ ਵੀ ਦਿੰਦੇ, ਵੇਖ ਲੈ ਨਗੀਨਿਆ, ਜਦੋਂ ਆਏ ਤਾਂ ਤੂੰ ਪਛਾਣਨਾ ਵੀ ਨਹੀਂ ਤੇ ਘਰ ਦੇ ਅੰਦਰ ਵੜਨ ਵੀ ਨਹੀਂ ਦੇਣਾ। ਤੇ ਕਹਿੰਦਾ, ਲਓ ਮਹਾਰਾਜ, ਇਹ ਕੀ ਕਹਿ ਰਹੇ ਹੋ? ਦਾਸ ਤਾਂ ਤੁਹਾਡੀ ਰੀਝ ਨਾਲ ਸੇਵਾ ਕਰੂਗਾ, ਤੁਸੀਂ ਇੱਕ ਵਾਰੀ ਚਰਨ ਤਾਂ ਪਾਓ।
ਤਾਂ ਗੁਰੂ ਸਾਹਿਬ ਕਹਿੰਦੇ, ਚੰਗਾ ਭਾਈ, ਕਿਸੇ ਦਿਨ ਆਵਾਂਗੇ ਤੇਰੇ ਘਰ ਵੀ। ਹੁਣ ਕਹਿੰਦੇ ਬਾਜਾਂ ਵਾਲੇ ਮਾਹੀ ਦਸ਼ਮੇਸ਼ ਪਿਤਾ ਰਾਤ ਦੇ ਹਨੇਰੇ 'ਚ ਨੰਗੇ ਪੈਰੀਂ ਤੁਰੇ ਜਾ ਰਹੇ ਨੇ। ਹੱਥ 'ਚ ਨੰਗੀ ਤਲਵਾਰ ਹੈ। ਜਾਮਾ ਵੀ ਝਾੜੀਆਂ 'ਚ ਫਸ ਕੇ ਕਈ ਜਗ੍ਹਾ ਤੋਂ ਪਾਟ ਗਿਆ ਹੈ। ਪੈਰਾਂ 'ਚ ਕੰਡਿਆਂ ਨੇ ਜ਼ਖਮ ਕੀਤੇ ਹੋਏ ਨੇ, ਜਿਨ੍ਹਾਂ 'ਚ ਲਹੂ ਵੀ ਸਿਮ ਰਿਹਾ ਹੈ। ਰਾਤ ਦਾ ਸਮਾਂ ਸੀ। ਗੁਰੂ ਸਾਹਿਬ ਪਹੁੰਚੇ ਪਿੰਡ ਬਹਿਲੋਲਪੁਰ। ਪਿੰਡ ਦੇ ਬਾਹਰ ਕਹਿੰਦੇ ਇੱਕ ਬੰਦਾ ਮਿਲਿਆ। ਗੁਰੂ ਸਾਹਿਬ ਕਹਿੰਦੇ ਕਿ ਭਾਈ, ਪੂਰਨ ਮਸੰਦ ਦਾ ਪਿੰਡ ਇਹੀ ਹੈ? ਤਾਂ ਉਹ ਕਹਿੰਦਾ, ਹਾਂਜੀ। ਗੁਰੂ ਸਾਹਿਬ ਕਹਿੰਦੇ, ਸਾਨੂੰ ਪੂਰਨ ਦੇ ਘਰ ਪਹੁੰਚਾ ਦੇਵੇਂਗਾ? ਤਾਂ ਉਹ ਬੰਦਾ ਕਹਿੰਦਾ, ਆਓ ਜੀ, ਕਿਹੜੀ ਵੱਡੀ ਗੱਲ ਹੈ ਇਹ। ਤੇ ਉਹ ਜਿਹੜਾ ਵਿਅਕਤੀ ਸੀ, ਕਹਿੰਦੇ ਗੁਰੂ ਸਾਹਿਬ ਨੂੰ ਉਹ ਨਹੀਂ ਸੀ ਜਾਣਦਾ। ਉਹ ਅੱਗੇ ਅੱਗੇ ਹੋ ਲਿਆ ਤੇ ਗੁਰੂ ਸਾਹਿਬ ਉਹਦੇ ਪਿੱਛੇ ਪਿੱਛੇ ਤੁਰੀ ਗਏ। ਮਸੰਦ ਦਾ ਜਿਹੜਾ ਘਰ ਸੀ ਬਹੁਤ ਵੱਡਾ ਸੀ ਤੇ ਨਾਲ ਹੀ ਉਹਦਾ ਪਸ਼ੂਆਂ ਦਾ ਬਹੁਤ ਵੱਡਾ ਵਾੜਾ ਵੀ ਸੀ। ਤੇ ਇਸ ਵਾੜੇ 'ਚ ਹੀ ਕਹਿੰਦੇ ਪੂਰਨ ਮਸੰਦ ਦਾ ਨੌਕਰ ਜਿਉਣਾ ਰਹਿੰਦਾ ਸੀ। ਤੇ ਉਹ ਵਿਅਕਤੀ ਗੁਰੂ ਜੀ ਨੂੰ ਜਿਉਣੇ ਕੋਲੇ ਛੱਡ ਕੇ ਚਲਿਆ ਗਿਆ। ਤੇ ਜਿਉਣਾ ਵੀ ਕਹਿੰਦੇ ਪਛਾਣਦਾ ਨਹੀਂ ਸੀ ਗੁਰੂ ਸਾਹਿਬ ਨੂੰ, ਪਰ ਚਿਹਰੇ ਤੇ ਨੂਰ ਦੇਖ ਕੇ ਪ੍ਰਭਾਵਿਤ ਜ਼ਰੂਰ ਹੋ ਗਿਆ ਸੀ ਵੀ ਕੋਈ ਪਹੁੰਚੀ ਹੋਈ ਰੂਹ ਹੈ। ਹੱਥ 'ਚ ਨੰਗੀ ਤਲਵਾਰ ਦੇਖ ਕੇ ਕੁਛ ਡਰ ਵੀ ਰਿਹਾ ਸੀ। ਕਹਿੰਦੇ ਪੁੱਛਦਾ ਜਿਉਣਾ, ਦੱਸੋ ਜੀ। ਤਾਂ ਗੁਰੂ ਸਾਹਿਬ ਕਹਿੰਦੇ, ਪੂਰਨ ਮਸੰਦ ਨੂੰ ਬੁਲਾ ਕੇ ਲਿਆ, ਅਸੀਂ ਉਹਨੂੰ ਮਿਲਣਾ ਹੈ। ਜਿਉਣਾ ਕਹਿੰਦਾ, ਜੀ ਹਜ਼ੂਰ, ਪਰ ਮੈਨੂੰ ਆਪਣੇ ਮਾਲਕ ਨੂੰ ਇਹ ਦੱਸਣਾ ਪਊਗਾ ਵੀ ਤੁਸੀਂ ਕੌਣ ਹੋ? ਤਾਂ ਗੁਰੂ ਸਾਹਿਬ ਕਹਿੰਦੇ, ਜਾ ਜਾ ਕੇ ਕਹਿ ਦੇ ਅਸੀਂ ਅਨੰਦਪੁਰ ਸਾਹਿਬ ਤੋਂ ਆਏ ਹਾਂ। ਜਿਉਣਾ ਕਹਿੰਦਾ, ਉਹ ਤਾਂ ਠੀਕ ਹੈ ਜੀ, ਪਰ ਗੁਸਤਾਖੀ ਮਾਫ, ਆਪਣਾ ਨਾਂ ਤਾਂ ਦੱਸ ਦਿਓ। ਕਹਿੰਦੇ, ਕਹਿ ਦੀਂ ਗੁਰੂ ਗੋਬਿੰਦ ਸਿੰਘ ਆਏ ਨੇ। ਹੁਣ ਜਦੋਂ ਕਹਿੰਦੇ ਨਾਂ ਸੁਣਿਆ ਜਿਉਣੇ ਨੇ, ਚਾਅ ਚੜ੍ਹ ਗਿਆ ਉਹਨੂੰ। ਉਹਨੂੰ ਪਤਾ ਸੀ ਵੀ ਮੇਰਾ ਮਾਲਕ ਇਸੇ ਗੁਰੂ ਦਾ ਖਿਦਮਤਗਾਰ ਹੈ। ਕਹਿੰਦਾ, ਓਹੋ, ਖੁਦ ਰੱਬ ਮੇਰੇ ਵਾੜੇ 'ਚ ਆ ਗਿਆ।
ਮੇਰਾ ਰਹਿਬਰ ਮੇਰੇ ਸਾਹਮਣੇ ਹੈ। ਬਾੜੇ ਦੇ ਅੰਦਰ ਹੀ ਕਹਿੰਦੇ ਰੱਖੀ ਹੋਈ ਸੀ ਮੰਜੀ ਚੱਕ ਕੇ ਇੱਕ ਪਾਸੇ ਡਾਹਤੀ ਤੇ ਪਿਆਰ ਨਾਲ ਗੁਰੂ ਸਾਹਿਬ ਨੂੰ ਕਹਿੰਦਾ ਉਸ ਮੰਜੇ ਤੇ ਬਿਠਾਤਾ, ਕੋਲੇ ਅੱਗ ਬਾਲਤੀ ਤੇ ਫੇਰ ਆਪ ਮਸੰਦ ਨੂੰ ਬੁਲਾਉਣ ਲਈ ਚੁਬਾਰੇ ਵੱਲ ਭੱਜਿਆ ਜਾ ਰਿਹਾ ਹੈ। ਕਹਿੰਦੇ ਦਰਵਾਜ਼ਾ ਖੜਕਾਇਆ ਤੇ ਉੱਚੀ ਆਵਾਜ਼ 'ਚ ਬੋਲਿਆ, ਮਾਲਕ, ਮਾਲਕ, ਛੇਤੀ ਬੂਹਾ ਖੋਲ੍ਹੋ, ਉਹ ਆਏ ਨੇ। ਤਾਂ ਮਸੰਦ ਕਹਿੰਦਾ ਅੰਦਰੋਂ, ਕੌਣ ਆਏ ਨੇ ਇੰਨੀ ਰਾਤ ਨੂੰ? ਇਸ ਤਰ੍ਹਾਂ ਦੇ ਕਈ ਸਵਾਲ ਕਹਿੰਦੇ ਜਿਉਣੇ ਨੂੰ ਕੀਤੇ ਮਸੰਦ ਨੇ ਤੇ ਬੂਹਾ ਖੋਲ੍ਹਤਾ। ਕਹਿੰਦੇ ਜਦੋਂ ਪੂਰਨ ਨੇ ਸਵਾਲ ਕੀਤਾ ਵੀ ਕੌਣ ਆਏ ਨੇ, ਤਾਂ ਇਹਦਾ ਜਵਾਬ ਜਿਉਣੇ ਨੇ ਬੜੇ ਸਤਿਕਾਰ ਨਾਲ ਇਹ ਕਹਿੰਦਿਆਂ ਦਿੱਤਾ ਕਿ ਅਨੰਦਪੁਰੀ ਦੇ ਮਾਲਕ ਆਏ ਨੇ ਜੀ, ਗੁਰੂ ਗੋਬਿੰਦ ਸਿੰਘ ਜੀ। ਇੱਕ ਵਾਰੀ ਤਾਂ ਕਹਿੰਦੇ ਮਸੰਦ ਦਾ ਦਿਲ ਇਹ ਸੋਚ ਕੇ ਡੋਲ ਗਿਆ ਕਿ ਮੁਗਲ ਫੌਜਾਂ ਦਾ ਬਾਗੀ ਤੇ ਮੇਰੇ ਘਰ 'ਚ। ਫਿਰ ਉਹਨੇ ਕਹਿੰਦੇ ਹੌਸਲਾ ਕਰਕੇ ਪੁੱਛਿਆ, ਇਕੱਲੇ ਹੀ ਨੇ ਕਿ ਕੋਈ ਨਾਲ ਵੀ ਹੈ? ਤਾਂ ਜਿਉਣਾ ਕਹਿੰਦਾ, ਇਕੱਲੇ ਹੀ ਨੇ ਜੀ, ਹੱਥ 'ਚ ਨੰਗੀ ਤਲਵਾਰ ਹੈ ਤੇ ਪੈਰ ਚਿੱਕੜ ਨਾਲ ਲਿਬੜੇ ਹੋਏ ਨੇ, ਜਾਮਾ ਵੀ ਲੀਰੋ ਲੀਰ ਹੈ। ਤਾਂ ਮਸੰਦ ਕਹਿੰਦਾ ਆਪਣੇ ਨੌਕਰ ਨੂੰ, ਕਹਿੰਦਾ, ਫਿਰ ਤੂੰ ਕੀ ਕਿਹਾ? ਕਹਿੰਦਾ, ਮੈਂ ਕਿਹਾ ਕਿ ਮਸੰਦ ਜੀ ਆਰਾਮ ਕਰ ਰਹੇ ਨੇ, ਮੈਂ ਹੁਣੇ ਚੁਬਾਰੇ ਚੋਂ ਬੁਲਾ ਕੇ ਲਿਆਉਣਾ। ਆਪਣੇ ਮਾਲਕ ਨੂੰ ਕਹਿੰਦਾ, ਨਾਲੇ ਜੀ ਛੇਤੀ ਕਰੋ, ਉਹਨਾਂ ਨੂੰ ਸਾਫ਼ ਬਸਤਰ ਪਹਿਨਾਓ ਤੇ ਪਲੰਘ ਤੇ ਬਿਠਾ ਕੇ ਸੇਵਾ ਕਰੋ। ਤਾਂ ਮਸੰਦ ਕਹਿੰਦਾ, ਡੰਗਰਾ, ਤੂੰ ਇਹ ਕਿਉਂ ਕਹਿਣਾ ਸੀ? ਜਾਂ ਹੁਣ ਕਹਿ ਦੇ ਕਿ ਮੈਂ ਘਰੇ ਨਹੀਂ ਹੈਗਾ। ਹੁਣ ਇਹ ਸੁਣ ਕੇ ਕਹਿੰਦੇ ਜਿਉਣਾ ਬੜੇ ਭਾਰੀ ਕਦਮਾਂ ਦੇ ਨਾਲ ਚੁਬਾਰੇ ਤੋਂ ਹੇਠਾਂ ਉਤਰਿਆ। ਗੁਰੂ ਸਾਹਿਬ ਕਹਿੰਦੇ, ਜਿਉਣ ਜੋਗਿਆ, ਆ ਜਾ ਮੇਰੇ ਕੋਲ। ਕੀ ਕਹਿੰਦਾ ਫਿਰ ਪੂਰਨ ਮਸੰਦ? ਹੁਣ ਕਹਿੰਦੇ ਜਿਉਣੇ ਕੋਲੋਂ ਬੋਲਿਆ ਨਹੀਂ ਜਾ ਰਿਹਾ ਸੀ। ਉਹ ਬਸ ਰੋ ਰਿਹਾ ਸੀ।
ਕਹਿੰਦੇ ਗੁਰੂ ਸਾਹਿਬ ਨੇ ਜਿਉਣੇ ਦੀ ਕੰਧ ਤੇ ਹੱਥ ਫੇਰਦਿਆਂ ਉਹਨੂੰ ਸੀਸ ਦਿੰਦਿਆਂ ਕਿਹਾ, ਜਿਉਣਿਆ, ਵਕਤ ਪਏ ਤੋਂ ਤਾਂ ਪਰਛਾਵਾਂ ਵੀ ਸਾਥ ਛੱਡ ਦਿੰਦਾ ਹੈ। ਟਿਕੀ ਹੋਈ ਰਾਤ 'ਚ ਮੈਂ ਸਭ ਕੁਝ ਸੁਣ ਲਿਆ ਹੈ। ਕਹਿੰਦੇ ਚੰਗਾ ਫਿਰ ਅਸੀਂ ਚੱਲਦੇ ਹਾਂ, ਤੂੰ ਜਿਉਂਦਾ ਵਸਦਾ ਰਹਿ, ਤੇਰਾ ਕੋਈ ਕਸੂਰ ਨਹੀਂ, ਤੂੰ ਕਿਉਂ ਰੋ ਰਿਹਾ ਹੈ? ਇਹ ਤਾਂ ਪੂਰਨ ਹੀ ਹਰ ਵਾਰੀ ਸੱਦਾ ਦਿੰਦਾ ਹੁੰਦਾ ਸੀ ਘਰ ਆਉਣ ਦਾ, ਤਾਂ ਆਏ ਸੀ। ਕਹਿੰਦੇ ਜਿਉਣੇ ਨੇ ਮਿੱਟੀ ਵਾਲੀ ਖੂਹ ਦੀ ਟਿੰਡ 'ਚ ਕੁਛ ਅੱਗ ਪਾ ਕੇ ਉੱਤੋਂ ਰੱਸੀ ਵੀ ਬੰਨ੍ਹਤੀ ਤਾਂ ਕਿ ਰੱਸੀ ਟਿੰਡ ਚੁੱਕਣੀ ਸੌਖੀ ਰਹੇ। ਗੁਰੂ ਜੀ ਨੂੰ ਭਾਰੇ ਮਨ ਨਾਲ ਕਹਿੰਦੇ ਟਿੰਡ ਫੜਾਉਂਦਿਆਂ ਜਿਉਣਾ ਰੋ ਪਿਆ ਜਾਰੋ ਜ਼ਾਰ। ਕਹਿੰਦਾ, ਮਿਹਰਾਂ ਦਿਆ ਸਾਈਆਂ, ਮੈਂ ਗਰੀਬ ਤੇ ਲਾਚਾਰ ਬੰਦਾ ਬੇਵੱਸ ਹਾਂ, ਇਹ ਟਿੰਡ ਨਾਲ ਲੈ ਜਾਓ, ਠੰਡ ਤੋਂ ਬਚਣ ਲਈ ਸੇਕ ਮਿਲਦਾ ਰਹੂ। ਮੈਂ ਇਸ ਮਸੰਦ ਦਾ ਗੁਲਾਮ ਹਾਂ, ਮੇਰਾ ਆਪਣਾ ਤਾਂ ਘਰ ਵੀ ਨਹੀਂ। ਜੇਕਰ ਮੇਰੇ ਕੋਲ ਪੀੜ੍ਹੀ ਡਾਹੁਣ ਜੋਗੀ ਆਪਣੀ ਥਾਂ ਹੁੰਦੀ ਤਾਂ ਮੈਂ ਤੁਹਾਨੂੰ ਹਨੇਰੀ ਰਾਤ 'ਚ ਕਿਧਰੇ ਜਾਣ ਨਹੀਂ ਦੇਣਾ ਸੀ, ਪਰ ਮੈਨੂੰ ਮਾਫ਼ ਕਰਿਓ ਗੁਰੂ ਸਾਹਿਬ। ਤਾਂ ਕਹਿੰਦੇ ਗੁਰੂ ਸਾਹਿਬ ਨੇ ਘੁੱਟ ਕੇ ਜਿਉਣੇ ਨੂੰ ਛਾਤੀ ਨਾਲ ਲਾਇਆ ਤੇ ਕਹਿੰਦੇ, ਜਿਉਣਿਆ, ਤੂੰ ਲਾਚਾਰ ਨਹੀਂ, ਅਸਲੀ ਮਰਦ ਹੈ। ਤੇਰੇ ਅੰਦਰ ਹਲੇ ਵੀ ਕਰੁਣਾ ਤੇ ਦਇਆ ਮਰੀ ਨਹੀਂ। ਤੂੰ ਮੇਰਾ ਪਿਆਰਾ ਪੁੱਤ ਹੈ। ਇਹ ਕਹਿੰਦੇ ਹੋਏ ਕਹਿੰਦੇ ਦੋ ਜਹਾਨ ਦੇ ਵਾਲੀ ਗੁਰੂ ਗੋਬਿੰਦ ਸਿੰਘ ਜੀ ਬਹਿਲੋਲਪੁਰ ਤੋਂ ਮਾਛੀਵਾੜੇ ਲਈ ਰਵਾਨਾ ਹੋ ਗਏ। ਟਿੰਡ 'ਚ ਪਈ ਲੱਕੜ ਜਲਦੀ ਰਹੀ ਤੇ ਰਸਤੇ 'ਚ ਕੁਝ ਸੇਕ ਦਿੰਦੀ ਰਹੀ ਤੇ ਅੱਗੇ ਜਾ ਕੇ ਅੱਗ ਬੁਝ ਗਈ ਤੇ ਹੌਲੀ ਹੌਲੀ ਟਿੰਡ ਵੀ ਠੰਡੀ ਹੁੰਦੀ ਗਈ। ਪਰ ਗੁਰੂ ਸਾਹਿਬ ਨੇ ਉਹ ਸਿੱਟੀ ਨਹੀਂ। ਕਹਿੰਦੇ ਮਾਛੀਵਾੜੇ ਦੇ ਜੰਗਲ 'ਚ ਜਾ ਕੇ ਇਹੋ ਟਿੰਡ ਗੁਰੂ ਸਾਹਿਬ ਨੇ ਸਿਰਹਾਣੇ ਵਜੋਂ ਆਪਣੇ ਸਿਰ ਦੇ ਹੇਠਾਂ ਰੱਖ ਲਈ ਸੀ। ਸਤਿ ਸ਼੍ਰੀ ਅਕਾਲ ਵੀਰ, ਤੁਹਾਡਾ welcome ਹੈ ਜੀ, ਬਹੁਤ ਬਹੁਤ ਸ਼ੁਕਰੀਆ ਆਉਣ ਲਈ ਜੀ। ਪਰਿਵਾਰ ਸਾਰਾ ਬਹੁਤ ਵਧੀਆ। Thank you like ਕਰਨ ਲਈ ਲਾਈਵ ਨੂੰ। ਲਓ ਅੱਗੇ ਆਪਾਂ ਸੁਣਦੇ ਹਾਂ ਜੀ ਕਵਿਤਾ ਇੱਕ, ਜੋ ਕਿ ਚਰਨ ਸਿੰਘ ਸਫਰੀ ਜੀ ਦੀ ਲਿਖੀ ਹੋਈ ਹੈ। ਕਹਿੰਦੇ, ਚੰਨ ਮਾਤਾ ਗੁਜਰੀ ਦਾ ਸੁੱਤਾ ਕੰਡਿਆਂ ਤੇ ਸੇਜ ਵਿਛਾਈ, ਸੀਨੇ ਨਾਲ ਤੇਗ ਲਾ ਲਈ ਜਦੋਂ ਯਾਦ ਪੁੱਤਰਾਂ ਦੀ ਆਈ। ਅਜੀਤ ਤੇ ਜੁਝਾਰ ਵੱਡੜੇ, ਜ਼ੋਰਾਵਰ ਤੇ ਫਤਿਹ ਸਿੰਘ ਛੋਟੇ, ਤਾਰਿਆਂ ਨੇ ਰੋ ਕੇ ਪੁੱਛਿਆ, ਕਿੱਥੇ ਗਏ ਨੀ ਜਿਗਰ ਦੇ ਟੋਟੇ? ਦੋ ਚਮਕੌਰ ਵਿੱਚ ਤੇ ਦੋ ਨੇ ਕੰਧ 'ਚ ਸ਼ਹੀਦੀ ਪਾਈ। ਚੰਨ ਮਾਤਾ ਗੁਜਰੀ ਦਾ ਸੁੱਤਾ ਕੰਡਿਆਂ ਤੇ ਸੇਜ ਵਿਛਾਈ। ਅੱਡੀਆਂ ਗੁਲਾਬ ਰੰਗੀਆਂ ਸੋਜ ਪੈ ਕੇ ਫਟਣ ਨੂੰ ਆਈਆਂ। ਛੰਭ ਦਿਆਂ ਕੰਡਿਆਂ ਨੇ ਉਹਦੇ ਪੱਬਾਂ ਤੇ ਬੂਟੀਆਂ ਪਾਈਆਂ। ਧੂੜ ਉਹਦੇ ਕਦਮਾਂ ਦੀ ਲੋਕਾਂ ਚੁੱਕ ਕੇ ਮੱਥੇ ਤੇ ਲਾਈ। ਚੰਨ ਮਾਤਾ ਗੁਜਰੀ ਦਾ।
ਸੁੱਤਾ ਕੰਡਿਆਂ ਤੇ ਸੇਜ ਵਿਛਾਈ। ਕਾਲਜੇ ਨੂੰ ਧੂਹ ਪੈਂਦੀ, ਕੌਣ ਲਿਖੀਆਂ ਵਿਧਾਤਾ ਦੀਆਂ ਮੋੜੇ। ਜ਼ਾਲਮਾਂ ਨੇ ਹਿੰਦੀਆਂ ਦੇ ਖਿੱਚ ਖਿੱਚ ਕੇ ਜਨੇਊ ਤੋੜੇ। ਆਂਦਰਾਂ ਦੀ ਡੋਰ ਵੱਟ ਕੇ ਉਹਨਾਂ ਬਾਹਮਣਾਂ ਦੇ ਗਲ ਵਿੱਚ ਪਾਈ। ਚੰਨ ਮਾਤਾ ਗੁਜਰੀ ਦਾ ਸੁੱਤਾ ਕੰਡਿਆਂ ਤੇ ਸੇਜ ਵਿਛਾਈ। ਪੰਧ ਪਏ ਸਫਰੀ ਨੂੰ, ਪਿਆ ਦੁੱਖੜੇ ਤੇ ਦੁੱਖੜਾ ਸਹਿਣਾ। ਯਾਰੜੇ ਦਾ ਸੱਥਰ ਚੰਗਾ, ਸਾਨੂੰ ਪੱਟ ਖੇੜਿਆਂ ਦਾ ਰਹਿਣਾ। ਸੀਨੇ ਵਿੱਚ ਲੈ ਕੇ ਸੌਂ ਗਿਆ ਦਿਲ ਆਪਣਾ ਤੇ ਪੀੜ ਪਰਾਈ। ਚੰਨ ਮਾਤਾ ਗੁਜਰੀ ਦਾ ਸੁੱਤਾ ਕੰਡਿਆਂ ਤੇ ਸੇਜ ਵਿਛਾਈ। ਸੀਨੇ ਨਾਲ ਤੇਗ ਲਾ ਲਈ ਜਦੋਂ ਯਾਦ ਪੁੱਤਰਾਂ ਦੀ ਆਈ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਹੋਰ ਕਵਿਤਾ ਲਿਖੀ ਹੈ ਜੀ ਬਾਪੂ ਕਰਨੈਲ ਸਿੰਘ ਪਾਰਸ ਜੀ ਨੇ। ਕਿਉਂ ਪਕੜ ਮਾਸੂਮਾਂ ਨੂੰ ਨੀ ਲਈ ਪੁਲਸੀਏ ਜਾਂਦੇ, ਤੱਕ ਨੂਰ ਇਲਾਹੀ ਨੂੰ ਨਿਉ ਨਿਉ ਪਰਬਤ ਸੀਸ ਨਿਵਾਉਂਦੇ। ਨਾਲ ਹਕੂਮਤ ਦੇ ਇਹਨਾਂ ਦੀ ਕੀ ਪਈ ਮਰੋੜੀ, ਕਿਉਂ ਫੜੀ ਸਿਪਾਹੀਆਂ ਨੇ ਭੈਣੋ ਇਹ ਹੰਸਾਂ ਦੀ ਜੋੜੀ। ਸਮਝਣ ਵਿੱਚ ਆਉਂਦੀ ਨਾ ਗਲਤੀ ਕਰ ਬੈਠੇ ਕਾਹਦੀ। ਉਹ ਪੂਜਣਯੋਗ ਮਾਤਾ ਹੋਊ ਜਾਂ ਨਾਨੀ ਜਾਂ ਦਾਦੀ, ਮਨਮੋਹਣੀਆਂ ਰੂਹਾਂ ਤੇ ਤਰਸ ਨਾ ਕਰਦੇ ਹਾਕਮ ਕੋੜੀ। ਕਿਉਂ ਫੜੀ ਸਿਪਾਹੀਆਂ ਨੇ ਭੈਣੋ ਇਹ ਹੰਸਾਂ ਦੀ ਜੋੜੀ।
ਹੈ ਫੁੱਲ ਬਰਸਾ ਰਹੀਆਂ, ਪਰੀਆਂ ਸੁਰਗਾਂ 'ਚੋਂ ਖੜ੍ਹੀਆਂ, ਹੂਰਾਂ ਅਰਸ਼ਾਂ 'ਚੋਂ ਖੜ੍ਹੀਆਂ। ਧਰਤੀ ਦੇ ਲੋਕਾਂ ਨੇ ਭੈਣੋ ਕਿਉਂ ਜੜੀਆਂ ਹੱਥਕੜੀਆਂ? ਲੱਗਦੀ ਨਿਰਦੋਸ਼ਾਂ ਦੀ ਆਯੂ 10 ਸਾਲਾਂ ਤੋਂ ਥੋੜ੍ਹੀ। ਕਿਉਂ ਫੜੀ ਸਿਪਾਹੀਆਂ ਨੇ ਭੈਣੋ ਇਹ ਹੰਸਾਂ ਦੀ ਜੋੜੀ? ਲਛਮਣ ਤੇ ਰਾਮ ਕੁੜੇ ਜਾਂ ਇਹ ਰੂਪ ਬਸੰਤ ਦੋਵੇਂ, ਮਾਤਾ ਮਤਰੇਈ ਨੇ ਕੱਢੇ ਘਰੋਂ ਹੋਣਗੇ ਉਵੇਂ। ਰਹੇ ਕਿੱਧਰ ਫੁਲੇਰੇ ਜਾਂ ਟਹਿਣੀ ਸਣੇ ਫੁੱਲਾਂ ਦੀ ਤੋੜੀ। ਕਿਉਂ ਫੜੀ ਸਿਪਾਹੀਆਂ ਨੇ ਭੈਣੋ ਇਹ ਹੰਸਾਂ ਦੀ ਜੋੜੀ? ਤੱਕ ਕੇ ਤੇ ਸ਼ਕਲਾਂ ਨੂੰ ਯੂਸਫ ਡਿੱਗਦਾ ਬਾਹੇਂ ਦਹਿਨੇ, ਅੱਖੀਆਂ ਦੀ ਜੋਤ ਅੱਗੇ ਜਾਂਦੇ ਸੂਰਜ ਚੰਦ ਗ੍ਰਹਿਣੇ। ਪਾਨਾਂ ਜਿਹੀਆਂ ਬੁੱਲ੍ਹੀਆਂ ਤੇ ਰਹੀਆਂ ਹੱਸ ਦੀਵਾਲੀ ਲੋਹੜੀ। ਕਿਉਂ ਫੜੀ ਸਿਪਾਹੀਆਂ ਨੇ ਭੈਣੋ ਇਹ ਹੰਸਾਂ ਦੀ ਜੋੜੀ? ਕਿਹਾ ਮੁਸਲਮ ਬੇਟੀ ਨੇ, ਹੈ ਹਸਨ ਹੁਸੈਨ ਅਸਾਡੇ, ਪਏ ਵੈਰ ਯਜ਼ੀਦੀਆਂ ਨੇ ਮਾਰੇ ਦੇ ਕੇ ਦੁੱਖੜੇ ਡਾਢੇ। ਹੈਦਰ ਦੇ ਬੇਟਿਆਂ ਦੀ ਜ਼ਾਲਮ ਲੋਕਾਂ ਰੱਤ ਨਿਚੋੜੀ। ਕਿਉਂ ਫੜੀ ਸਿਪਾਹੀਆਂ ਨੇ ਭੈਣੋ ਇਹ ਹੰਸਾਂ ਦੀ ਜੋੜੀ? ਆਪਣੀਆਂ ਅੱਖਾਂ 'ਚੋਂ ਹੰਝੂ ਮੱਲੋ ਮੱਲੀ ਕਿਰਦੇ, ਬਾਹਰੋਂ ਅੰਗ ਥਿੜਕ ਰਹੇ, ਅੰਦਰੋਂ ਕੰਬੀ ਜਾਂਦੇ ਹਿਰਦੇ। ਹੁਣ ਵਾਰ ਇੱਕ ਡਾਰ 'ਚੋਂ ਜਾਂਦੇ ਹੀਰੇ ਹਰਨ ਵਿਛੋੜੀ। ਕਿਉਂ ਫੜੀ ਸਿਪਾਹੀਆਂ ਨੇ ਭੈਣੋ ਇਹ ਹੰਸਾਂ ਦੀ ਜੋੜੀ? ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸ਼ੁਕਰੀਆ ਵੀਰ ਸਪੋਰਟ ਕਰਨ ਲਈ। Thank you so much.
ਨਹੀਂ ਨਹੀਂ ਵੀਰੇ, ਕੋਈ ਪਕੌੜੇ ਨਹੀਂ ਖਾਧੇ ਹੈਗੇ। ਲਓ ਵੀਰੇ, ਹੁਣ ਆਪਾਂ ਬੰਦ ਕਰੀਏ ਲਾਈਵ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਪੋਰਟ ਕਰਨ ਲਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਫਿਰ ਮਿਲਦੇ ਹਾਂ ਜੀ ਆਪਾਂ ਕੱਲ੍ਹ ਨੂੰ।